ਆਹ ਵੀਰੇ ਨਾ ਦੋ ਝੋਟੀਆਂ ਆਈਆਂ ਨੇ ਤੇ ਆਹ ਝੋਟੀ ਦੇਖੋ ਨਾ, ਮੁੰਦਰ ਵਰਗੀ ਝੋਟੀ ਆ। ਇਹ ਦੀ ਡਿਟੇਲ ਪੁੱਛਾਂਗੇ, ਮਾਲਕ ਹੈ। ਛੋਟੇ ਛੋਟੇ ਥਾਨੇ ਦੇ। ਇਹ ਕਹਿ- ਇਹਦੇ ਕੋਲ ਦੋ ਝੋਟੀਆਂ ਨੇਗੀਆਂ, ਇਹ ਕਾਟੂ ਮਾਲ ਚ ਆਈਆਂ ਹੋਈਆਂ ਨੇ ਬਾਈ। ਇੱਧਰਲੇ ਪਾਸੇ ਆ ਦਿਖਾ ਦਿਆਂ ਮੈਂ ਤੁਹਾਨੂੰ, ਹੋਰ ਲੱਗੀਆਂ ਖੜੀਆਂ ਕੱਟੀਆਂ ਇਹਨਾਂ ਨੇ। ਤੇ ਇਹ ਝੋਟੀ, ਹਾਂ ਜੀ, ਤੇ ਸਾਰੀ ਪੁੱਛਦਾ ਮੈਂ ਇਹਨਾਂ ਤੋਂ ਗੱਲਬਾਤ ਬਾਈ ਤੋਂ ਵੀ ਇਹ ਝੋਟੀਆਂ ਨੂੰ ਕਿਉਂ ਕਾਟੂ ਚ ਵੇਚਣ ਆਇਆ ਐਡੀਆਂ ਜ਼ਬਰਦਸਤ ਨੂੰ, ਕੀ ਮਜਬੂਰੀ ਆ ਇਹਦੀ। ਤੇ ਇੱਕ ਆਹ ਝੋਟੀ ਹੈ, ਆ ਲਓ ਜੀ, ਕਰੋ ਦਰਸ਼ਨ। ਤੇ ਆ ਜੀ ਬਾਈ, ਇਹ ਝੋਟੀਆਂ ਦੋਨੇ ਤੇਰੀਆਂ ਇੰਨੀਆਂ ਸੁਨੱਖੀਆਂ ਨੇਗੀਆਂ ਹੱਦੋਂ ਵੱਧ, ਕੀ ਮਜਬੂਰੀ ਬਣ ਗਈ ਤੇਰੀ ਵੀ ਇਹਨਾਂ ਨੂੰ ਤੂੰ ਕਾਟੂ ਚ ਦੇਣਾ ਆ?
ਹਾਂ, ਆਖੂ ਬਸ ਬਾਹਲਾ ਮਾਲ ਹੈ, ਸਮਝ ਗਏ।
ਬਾਹਲਾ ਮਾਲ ਆ, ਸਮਝਦੀਆਂ ਨਹੀਂ ਇਸ ਕਰਕੇ।
ਸਮਝ ਗਏ ਇਸ ਕਰਕੇ।
ਤੇ ਪਹਿਲਾਂ ਇਹ ਸੂਈਆਂ ਹੋਈਆਂ ਨੇ?
ਪਹਿਲਾਂ ਸੂਈਆਂ ਕਰਾਂ ਇੱਕ ਇੱਕ ਸੂਆ।
ਇੱਕ ਇੱਕ ਸੂਆ ਸੂਈਆਂ। ਤੇ ਆਹ ਝੋਟੀ ਭਲਾ ਇਹਨੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ?
ਇਹਨੇ ਬਾਰਾਂ ਕਿਲੋ।
ਤੇ ਇਹਦੀ ਉਮਰ ਕਿੰਨੀ ਦੱਸਦਾ ਜੀ ਤੂੰ?
ਸਾਢੇ ਤਿੰਨ ਸਾਲ।
ਸਾਢੇ ਤਿੰਨ ਸਾਲ ਹੀ ਉਮਰ ਹੈ।
ਸਾਢੇ ਤਿੰਨ ਸਾਲ ਦੀ।
ਸਾਢੇ ਤਿੰਨ ਸਾਲ ਦੇ ਵਿੱਚ ਪਹਿਲਾਂ ਇਹ ਸੂ ਪਈ ਤੇ ਹੁਣ ਇਹ ਫੰਡਰ ਹੈ।
ਸੂਪੀ। ਫੰਡਰ ਹੈ ਹੁਣ।
ਇਹ ਨਾ ਇਹ ਗੱਭਣ ਹੈ ਤੇ ਨਾ ਦੁੱਧ ਦਿੰਦੀ ਹੈ।
ਨਾ, ਦੁੱਧ ਦਿੰਦੀ ਹੈ।
ਦੁੱਧ ਕਿੰਨਾ ਕੁ ਦਿੰਦੀ ਹੈ?
ਦੋ ਦੋ ਤਿੰਨ ਕਿਲੋ, ਤਿੰਨ ਕਿਲੋ।
ਇਹਦਾ ਬੱਚਾ?
ਬੱਚਾ ਮਰ ਗਿਆ ਸੀ।
ਮਰ ਗਿਆ?
ਹੱਥ ਤੇ ਮਿਲਦੀ ਹੈ।
ਹੈ?
ਹੱਥ ਤੇ ਮਿਲਦੀ ਸੀ।
ਹੱਥ ਤੇ ਮਿਲ ਗਿਆ, ਬੱਚਾ ਮਰ ਗਿਆ। ਤੇ ਆਹ ਝੋਟੀ ਬਾਰੇ ਦੱਸ ਇਹਦੀ ਡਿਟੇਲ, ਇਹਨੇ ਕਿੰਨਾ ਦੁੱਧ ਕੱਢਿਆ ਹੈ?
ਉਹ ਵੀ ਹੱਥ ਤੇ ਮਿਲਦੀ ਹੈ ਜੀ। ਇਹ ਵੀ ਹੱਥ ਤੇ ਮਿਲਦੀ ਹੈ। ਇਹ ਵੀ ਹੱਥ ਤੇ ਮਿਲਦੀ ਹੈ।
ਇਹ ਵੀ ਹੱਥ ਤੇ ਮਿਲਦੀ ਆ।
ਹਾਂ, ਇਹ ਵੀ ਮਰ ਗਿਆ ਜੀ ਬੱਚਾ ਇਹਦਾ ਵੀ।
ਇਹਦੇ ਬੱਚੇ ਨੂੰ ਕੀ ਹੋਇਆ? ਇਹਦਾ ਵੀ ਮਰ ਗਿਆ ਸੀ।
ਹਾਂ,
ਤੇ ਇਹਦੇ ਥੱਲੇ ਵੀ ਦੁੱਧ ਹੈਗਾ ਹੁਣ?
ਹੈਗਾ।
ਕਿੰਨਾ ਕਿੰਨਾ ਦੁੱਧ ਹੈ ਇਹਨਾਂ ਥੱਲੇ?
ਚਾਰ ਪੰਜ ਛੇ ਕਿਲੋ ਹਾਂ,
ਪੰਜ ਛੇ ਕਿਲੋ ਹੈਗਾ। ਪੰਜ। ਤੇ ਇਹ ਵੀ ਇੱਕ ਅਮ, ਜਾਇਜ਼ ਜੀ ਉਮਰ ਤੋਂ ਵੀ ਲੱਗਦੀ ਆ। ਕਿੰਨੇ ਕੁ ਚਿਰ ਦੀ ਆ ਇਹ ਮੱਝ?
ਸਾਢੇ ਕੁ ਤਿੰਨ ਸਾਲ ਦੀ ਹੈ ਜੀ।
ਸਾਢੇ ਕੁ ਤਿੰਨ ਸਾਲ ਦੀ ਹੈ ਵੀ।
ਸਾਢੇ ਕੁ ਤਿੰਨ ਸਾਲ ਦੀ।
ਯਾਰ ਸੂ ਇਹ ਛੇਤੀ ਛੇਤੀ ਪਈਆਂ ਤੇ ਹੁਣ ਇਹਨਾਂ ਦਾ ਅੰਤ ਆ ਗਿਆ ਤੇ ਹੁਣ ਇਹਦੀ ਤਿਆਰੀ ਹੈਗੀ ਬੁੱਚੜਖਾਨੇ ਦੀ।
ਹਾਂ, ਜਾਂ ਦੋ ਦੋ ਸਾਲ ਦੀ ਸੂਬੇ ਸਵਾ ਸਾਲ ਦੀ। ਹਾਂ,
ਤੇ ਜੇ ਕੋਈ ਪਿੰਡ ਵਾਲਾ ਬੰਦਾ ਆ ਕੇ ਲੈ ਜੇ ਇਹਨਾਂ ਨੂੰ, ਦੇ ਦੋਗੇ?
ਆਪਾਂ ਦੇ ਦਿਆਂਗੇ ਹਿਸਾਬ ਨਾਲ, ਘੱਟ ਦੇ ਦਿਆਂਗੇ, ਹੋਰਾਂ ਨਾਲੋਂ ਘੱਟ ਦੇ ਦਿਆਂਗੇ।
ਜਾਇਜ਼ ਵੀ ਦੇ। ਇਹ ਝੋਟੀ ਕਿੰਨੇ ਦੀ ਸੇਲ ਕਰੇਗਾ ਫੇਰ ਜੇ ਕੋਈ ਪਿੰਡੋਂ ਆ ਜੇ ਬੰਦਾ?
ਹਾਂ, ਆਪਾਂ ਪਚਾਸੀ ਹਜ਼ਾਰ ਦੀ ਸੇਲ ਕਰ ਦਿਆਂਗੇ।
ਹੂੰ, ਪਚਾਸੀ ਦੀ ਦੇ ਦੋਗੇ। ਤੇ ਆਹ ਵਾਲੀ
ਉਹ ਅੱਸੀ ਦੀ ਦੇ ਦਿਆਂਗੇ ਜੇ ਸੇਲ ਵਾਲਾ ਆ ਜੇ।
ਅੱਸੀ ਦੀ?
ਹਾਂ,
ਅੱਸੀ ਦੀ ਆਹ ਕਹਿੰਦਾ ਬਾਈ ਅੱਸੀ ਦੀ ਦੇ ਦਾਂਗੇ। ਇਹਨਾਂ ਨੇ ਤੋਕੜ ਤੇ ਇਹ ਉਸ ਚ ਜਾਣਾ। ਆਹ ਮੱਝ ਥੱਲੇ ਵੀ ਦੇਖੋ ਕਿੰਨਾ ਦੁੱਧ ਹੈ, ਇਹ ਵੀ ਕੱਟ ਦੇ ਵਿੱਚ ਵਿੱਚ ਹੀ ਹੋਈ ਹੈ। ਇਹਨਾਂ ਨੇ ਦੋਨਾਂ ਨੇ ਤੇ ਨਦੀ ਫਿਰ ਇਹ ਉਹ ਟਰੱਕ 'ਚ ਚੜ ਜਾਣਾ। ਤੁਹਾਨੂੰ ਦਿਖਾ ਦਿਆਂ ਜ਼ੂਮ ਕਰਕੇ ਇੱਥੇ। ਤੇ ਜੇ ਕਿਸੇ ਵੀਰ ਨੇ ਨਾ ਇਹ ਖਰੀਦਣੀ ਹੈ ਤਾਂ ਖਰੀਦ ਸਕਦਾ ਹੈਗਾ। ਤੇ ਆਹ ਦੇਖੋ, ਇੱਧਰ ਹੋਰ ਵੀ ਦਿਖਾਉਣਾ। ਇਹ ਆਹ ਵੀ ਨਵੀਂ ਉਮਰ ਦੀ ਝੋਟੀ ਹੈ ਤੇ ਇਹਨੇ ਤਾਂ ਜਾਣਾ ਹੀ ਇਸ ਤਰ੍ਹਾਂ ਹੈ।
ਨਹੀਂ ਹਜ਼ਾਰ ਦਾ ਹੀ ਮਾਨ
ਉਹ ਨਹੀਂ, ਮੈਂ ਤਾਂ ਨਹੀਂ ਕਿਹਾ ਯਾਰ, ਇਹ ਤਾਂ ਕਹੂਗਾ ਪੰਜਾਹ ਦੀ ਦੇ ਦੇ ਵੀ ਜਾਂ ਜੇ ਲੈਣਾ ਤਰੇਹਠ ਦੀ ਫੜ।
ਆ ਲੈ ਜਾ। ਠੀਕ ਹੈ ਕਰਵਾ। ਓਏ ਕਿੰਨੇ ਵਾਰੀ ਤੇਰਾ ਮਾਲ ਵੇਚਿਆ ਹੋਈ ਕਰੇ।
ਉਹਦਾ ਨਹੀਂ ਐਵੇਂ ਵਿੱਚ। ਉਹ ਨਹੀਂ, ਉਹ ਨਹੀਂ, ਉਹ ਨਾ ਫੜ ਜਾ ਤੂੰ, ਸਾਰੇ ਹੀ ਫੜ।
ਓਏ ਛੋੜ ਦੇ ਯਾਰ। ਓਏ ਛੋੜ। ਰੁਕ ਜਾ ਇੱਕ ਮਿੰਟ, ਹੋਣ ਦੇ ਬੋਣੀ ਤੂੰ ਫੜਾ।
ਉਹ ਸਾਰੇ ਹੀ ਫੜ ਲਾ ਤੂੰ ਯਾਰ, ਲੈ ਫੜ।
ਉਹ ਛੋੜ ਦੇ ਪੜੇਗਾ।
ਨਹੀਂ, ਤਰੇਹਠ ਹੋਏਗਾ, ਤਰੇਹਠ ਤਰੇਹਠ ਹੋਏਗਾ ਨਹੀਂ ਬੋਲਣ ਮੈਨੂੰ ਗਿਣਨਾ ਤਰੇਹਠ ਦਾ।
ਬਸ ਹੁਣ ਬੋਲਣੀ ਲੋੜ ਨਹੀਂ, ਚੁੱਪ ਕਰਕੇ ਖੋ ਜੋ ਛੋੜ। ਪੈਸੇ ਪੂਰੇ ਕਰ ਪਹਿਲਾਂ। ਬੰਦ ਜੀ ਦਾ ਹੁਣ ਭੱਜਣਾ ਭੱਜ। ਕਿੰਨੇ ਕਿੰਨੇ ਹੋ ਗਏ?
ਉਹ ਨਹੀਂ, ਇਹਦਾ ਯਾਰ ਚੁੱਪ ਕਰਕੇ ਫੜ ਲਾ ਕਰਨਾ ਕਮਾਈ ਕਰ।
ਬਾਤ ਵਧੀਆ ਨਹੀਂ ਨਹੀਂ ਲੂਦਾ ਭਾਈ।
ਉਹ ਨਹੀਂ ਕਰਨੀ, ਉਹ ਹੱਥ ਨਹੀਂ, ਪਰ ਦੁੱਧ ਵਾਲਿਆਂ ਨੂੰ ਵੱਧ ਚਲੋ ਮਰਜ਼ੀ ਤੇਰੀ।
ਇਹਦਾ ਪੱਕੇ ਕਰ ਬੱਲਾ ਭਾਈ, ਤੇਰੀ ਮਰਜ਼ੀ ਹੈ ਤੇ ਜਬ ਇੰਨਾ ਕਰਤੇ ਉਠੋ। ਮੈਂ ਜਨਾਬਾ।
ਸੱਠ ਹਜ਼ਾਰ ਦੀ ਘੱਟ ਵਾਲੇ ਆਹ ਮੱਝ ਲੈ ਗਏ ਖਰੀਦ ਕੇ। ਹਜੇ ਮੰਡੀ ਦੇ ਵਿੱਚ ਕੋਈ ਸੌਦਾ ਨਹੀਂ ਹੋਇਆ। ਸੱਠ ਹਜ਼ਾਰ ਦੀ ਮਗਰ ਕੱਟਾ। ਆ ਲਓ, ਸੱਠ ਹਜ਼ਾਰ ਦੀ ਵਿਕ ਗਈ ਤੇ ਮਗਰ ਕੱਟਾ ਤੇ ਪੰਜ ਛੇ ਕਿਲੋ ਦੁੱਧ। ਤੇ ਪਸ਼ੂ ਨੂੰ ਲਾਹੁਣ ਨਹੀਂ ਦਿੰਦੇ ਇਹ ਬੰਦੇ, ਟੱਚ ਲੈ ਜਾਂਦੇ ਆ।
ਤਾਂ ਘਰੇ ਪੰਦਰਾਂ ਪੰਦਰਾਂ ਵੀਹ ਵੀਹ ਪੂਰੀਆਂ ਕਾਲੀਆਂ ਕੱਟੀਆਂ ਹੁੰਦੀਆਂ ਤੇ।
ਅੱਛਾ, ਤੇ ਇਹ ਮੀਣੀ ਦੇ ਛਿੱਗ ਹਲਦੇ ਨੇ ਹੁਣ? ਕਿੰਨੀ ਉਮਰ ਹੈ ਇਹਦੀ? ਅੱਛਾ, ਤੇ ਕੀ ਡਿਮਾਂਡ ਕਰਦਾ ਇਹਦੀ? ਪੰਤਾਲੀ ਹਜ਼ਾਰ ਰੁਪਇਆ। ਠੀਕ ਹੈ। ਤੇ ਆਹ ਬੱਚਾ ਇਹਦੇ ਮਗਰ ਕਿਹੜਾ?
ਇਹਦਾ ਅੱਡਾ, ਇਹਦਾ ਪੰਦਰਾਂ ਹਜ਼ਾਰ ਦੀ ਦੂਜੇ ਬਾਈ।
ਇਹ ਕਿਸੇ ਹੋਰ ਭਾਈ ਦੀ ਹੈ। ਠੀਕ ਹੈ। ਤੇ ਆ ਲਓ ਜੀ, ਆਹ ਕਾਟੂ ਚ ਕਰਮਾਂ ਵਾਲੀ, ਇਹਦੇ ਥੱਲੇ ਦੁੱਧ ਵੀ ਹੈਗਾ। ਤੇ ਆਹ ਟਰੱਕ ਹੈ ਤੇ ਉਧਰ ਮਾਲ ਬਾਕੀ ਖਰੀਦਿਆ ਖੜਾ, ਦਿਖਾਉਣਾ ਤੁਹਾਨੂੰ ਸਾਰਾ। ਕਾਟੂ ਚ ਆਹ ਮੱਝ ਦਾ ਸੌਦਾ ਹੁੰਦਾ, ਕਿੱਡੀ ਜ਼ਬਰਦਸਤ ਮੱਝ ਹੈ। ਦੱਸਾਂਗੇ ਵੀ ਤੁਹਾਨੂੰ ਕਾਟੂ ਚ ਇਹੋ ਜਿਹੇ ਡੰਗਰ ਕਿੰਨੇ ਕਿੰਨੇ ਪੈਸਿਆਂ ਚ ਵਿਕਦੇ ਆ ਤੇ ਕਿੰਨੇ ਚ ਨਾ। ਤੇ ਬਾਈ ਕਹਿੰਦਾ ਫਿਰ ਇਹਨਾਂ ਦੀ ਕਾਟੂ ਆਂ ਚ ਜਾਊਗੀ ਤੇ ਇਹਦੀ ਡਿਟੇਲ ਪੁੱਛਦਾ। ਕਿੰਨੇ ਚਿਰ ਦੀ ਬਾਈ ਇਹ ਸਮਰੀ ਹੋਈ ਆ?
ਤਿੰਨ ਮਹੀਨੇ ਦੀ ਗੱਭਣ।
ਤਿੰਨ ਮਹੀਨੇ ਦੀ ਗੱਭਣ ਹੈ, ਫਿਰ ਤਾਂ ਚੈੱਕ ਪਾਸ ਚ ਆ ਸਕਦੀ ਹੈ।
ਹਾਂਜੀ ਹਾਂ, ਕਰਾਈਏ ਚੱਕਾ ਆਪ ਕਰਾਈ ਹੋਈ ਹੈ, ਤੁਸੀਂ ਕਰਾ ਲਿਓ।
ਹੈਂ, ਕਰਾਈ ਹੋਈ ਹੈ ਚੈੱਕ?
ਹਾਂ ਜੀ, ਤੁਸੀਂ ਕਰਾ ਲਿਓ।
ਤੇ ਦੁੱਧ ਹੈ ਕੁਛ ਥੱਲੇ?
ਦੁੱਧ ਨਹੀਂ ਹੈਗਾ।
ਦੁੱਧ ਨਹੀਂ ਹੈਗਾ,
ਨਹੀਂ ਹੈ ਹੀ ਨਹੀਂ, ਨਹੀਂ ਹੈ ਹੀ ਨਹੀਂ।
ਹੋਈ ਨਹੀਂ ਸਮਝ। ਤੇ ਕੀ ਕੁਛ ਮੰਗਦੇ ਹੁਣ ਇਹਦਾ?
ਇਹ ਸੱਤਰ ਮੰਗਦੇ ਜੀ।
ਤੇ ਆਹ ਕੱਟਾ ਮੰਗ ਰਹੇ ਨਾਲ ਕੱਟਾ। ਤੇ ਆਹ ਸੇ ਮੱਝ ਵੀਰੇ। ਤੇ ਜਾਇਜ਼ ਜਾਇਜ਼ ਕਿੰਨੇ ਪੈਸੇ
ਪੈਂਹਠ ਹਜ਼ਾਰ ਦੀ।
ਮੌਕੇ ਤੇ ਦੇਣ ਲੈਣ ਵਾਲੀ ਗੱਲ ਜਮਾ ਵੀ ਇਦੋਂ ਘੱਟ ਨਹੀਂ ਹੈ।
ਪੈਂਹਠ ਹਜ਼ਾਰ ਦੀ। ਪੈਂਹਠ ਦੀ ਮੰਗਦੇ ਆ, ਲੈਣ ਦੇਣ ਸੱਤਰ ਕਹਿ ਕੇ ਪੈਂਹਠ ਦੀ।
ਪੈਂਹਠ।
ਹਾਂ,
ਤੇ ਮੋਬਾਈਲ ਨੰਬਰ ਬੋਲੋ।
ਮੋਬਾਈਲ ਹੈ ਹੀ ਨਹੀਂ ਭਰਾਵਾ ਆਪਣੇ ਕੋਲੇ।
ਨੰਬਰ ਹੈ ਨਹੀਂਗਾ? ਨਹੀਂ ਤਾਂ ਕੋਈ ਇਹਨੂੰ ਯਾਰ ਰੱਖਣ ਵਾਲਾ ਲੈ ਜਾਂਦਾ।
ਗੱਬਣ ਚੈੱਕ ਕਰਵਾ ਲਓ ਭਰਾਵਾ।
ਗੱਭਣ ਚੈੱਕ ਕਰਵਾ ਲਓ।
ਹਾਂ,
ਤੇ ਸੂਏ ਕਿਵੇਂ ਹੋਏ ਭਲਾ?
ਵੇਖ ਲੈ, ਨੰਬਰ ਦੇ ਦਿੰਦੇ ਆ।
ਉਹ ਦੂਜਾ ਸੂਆ ਆਊ ਝੋਟੀ।
ਦੂਜਾ ਸੂਆ ਹੋਊ ਹੈ। ਤੇ ਤੇਰੇ ਕੋਲ ਹੈ ਨੰਬਰ?
ਹੂੰ, ਹੈਗਾ ਦੂਜੇ ਕੋਲ, ਮੁੰਡੇ ਕੋਲ।
ਅੱਛਾ, ਉਹ ਬੱਚੇ ਨਹੀਂ ਆਪਣੇ ਹੈਗੇ?
ਅੱਛਾ, ਨੰਬਰ ਦੇ ਦਿੰਦੇ ਫਿਰ ਆਪਾਂ ਵੀਡੀਓ 'ਚ ਪਾ ਦਿੰਦੇ। ਚੱਲ ਤੁਸੀਂ ਮੈਨੂੰ ਦੇ ਦਿਓ ਨੰਬਰ, ਆਪਾਂ ਫਿਰ ਪਵਾ ਦੇਂਗੇ ਵੀਡੀਓ। ਕਾਟੂ ਵਾਲੇ ਕਹਿੰਦੇ ਵੀ ਅਸੀਂ ਕਾਟੂ ਚ ਲੈ ਜਾਂਗੇ, ਕਾਟੂ ਚ ਲੈ ਜਾਂਗੇ ਹੈ।
ਹਾਂ, ਕਹਿੰਦੇ ਕਾਟੂ ਲੈ ਜਾਂਗੇ, ਲੈ ਕਾਟੂ ਹੀ ਲੈ ਜਾਂਗੇ।
ਤੇ ਕੈ ਮਹੀਨਿਆਂ ਦੀ ਗੱਭਣ ਇਹ?
ਇਹ ਜੀ ਸੱਤ ਤੋਂ ਉੱਪਰ ਹੋ ਗਈ।
ਸੱਤ ਤੋਂ। ਦੁੱਧ ਕਿੰਨੇ ਕੁ ਲੀਟਰ ਦਿੰਦੀ ਹੈ?
ਦੁੱਧ ਜੀ ਛੇ ਲੀਟਰ ਆ।
ਛੇ ਲੀਟਰ ਦੁੱਧ ਹੈ।
ਹਾਂ ਹਾਂ, ਕੱਟੀ ਦੀ ਠੰਡੀ ਮਿਲਦੀ ਹੈ, ਠੰਡੀ ਸੀ।
ਅੱਛਾ, ਠੰਡੀ ਸੀਲ ਤੇ ਸੀ ਤੇ ਸੂਏ ਕਿਵੇਂ ਸੂਏ?
ਦੂਜੇ ਸੂਏ ਸੂ ਦੂਜੇ ਜੀ।
ਤੇ ਇਹਦੇ ਵਾਂਗ ਬੱਚਾ ਕੋਈ ਹੈ?
ਬੱਚਾ ਕੱਟਾ ਜੀ।
ਕੱਟਾ ਹੈ, ਠੀਕ ਹੈ। ਤੇ ਫਿਰ ਕਾਟੂ ਵਾਲਿਆਂ ਨੂੰ ਤਾਂ ਨਹੀਂ ਵੇਚਣੀ?
ਨਾ ਜੀ ਨਾ, ਕੱਟ ਨੂੰ ਲੱਖ ਦੇ ਵੀ ਨਹੀਂ ਦਿੰਦੇ।
ਅੱਛਾ, ਠੀਕ ਹੈ।
ਨਾ ਨਾ, ਇਦੂ ਕਿਸੇ ਨੂੰ ਦਸ ਰੁਪਏ ਨੂੰ ਘੱਟ ਦੇ ਦਾਂਗੇ। ਨਹੀਂ ਖੜੀ ਰਹੂਗੀ ਜਿਹੜਾ ਸੂਬੇ ਦੁੱਧ ਵੇਚੂਗਾ ਤਿੰਨ ਮਹੀਨੇ ਹੋਰ ਸਾਹਮਣੇ ਢਾਈ ਬਸ।
ਹਾਂ ਹਾਂ, ਤੇ ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
ਤੇ ਮੈਂ ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਪੁਆਇੰਟ ਚੌਂਤੀ, ਪਿੰਡ ਚੱਠੇ ਸੇ।
ਹੂੰ। ਅੱਛਾ, ਤੇ ਪਿੰਡ? ਜੇ ਕੋਈ ਬਾਈ ਤੋਕੜ ਗੱਭਣ ਦਾ, ਤੇ ਦੁੱਧ ਕਿੰਨਾ ਦੱਸਿਆ ਸੀ ਇਹਦੇ ਥੱਲੇ?
ਦੁੱਧ ਛੇ ਲੀਟਰ ਤੋਂ ਉੱਪਰ ਹੈ ਜੀ, ਛੇ ਕਹਿ ਕੇ ਦੇਵਾਂਗੇ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋਇਆ?
ਸੂਈ ਨਾ ਦੇਖ ਲਓ ਜੀ, ਮੈਨੂੰ ਕਿੰਨਾ ਚਿਰ ਹੋ ਗਿਆ, ਹੋ ਗਿਆ ਮਤਲਬ ਸੱਤ ਅੱਠ ਮਹੀਨੇ।
ਅੱਧੀ ਕੁ ਹੋ ਗਈ ਹੋਊ।
ਹਾਂ, ਤੇ
ਹੂੰ, ਹਾਂ,
ਜ਼ੀਰੋ ਪੁਆਇੰਟ ਚੌਂਤੀ ਇੱਕ ਇੱਧਰਲੀ ਜਿਹੜੀ ਕਰ।
ਅੱਛਾ।